New Ruby ਹਸਪੀਟਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਪਰਿਵਾਰ ਰੋ ਰਿਹਾ ਹੈ ਔਰ ਦੱਸਿਆ ਜਾ ਰਿਹਾ ਕਿ ਇੱਥੇ ਇੱਕ ਉਹਨਾਂ ਦਾ ਜਿਹੜਾ ਜੀ ਚਲਾ ਗਿਆ ਹਸਪੀਟਲ ਦੇ ਵਿੱਚ, ਜਿਹੜਾ ਇਲਾਜ ਦੇ ਦੌਰਾਨ ਜੋ ਐਲੀਗੇਸ਼ਨ ਜਿਹੜੇ ਲਗਾ ਰਹੇ ਆ, ਪਰਿਵਾਰ ਖੜਾ ਹੈ। ਆ ਦੇਖੋ ਭੈਣਾਂ ਵੀ ਇਹ ਨਾਲ। ਕੀ ਨਾਮ ਹੈ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਜੀ?
ਮਤਲਬ ਭਾਜੀ ਜਦੋਂ ਉਹਨੇ ਪੈਪ ਪਾਇਆ ਉਦੋਂ ਹੀ ਉਹ ਚੀਕਾਂ ਬਹੁਤ
ਇੱਕ ਮਿੰਟ। ਕਿਹੜੇ ਹਸਪੀਟਲ ਆਏ ਆਪਾਂ ਜੀ, ਕਿੱਥੇ ਆਏ ਆ?
ਹਸਪੀਟਲ ਆ ਭਾਜੀ।
ਕੀ ਕੀ ਹੋਇਆ ਕੀ ਸੀ ਉਹਨਾਂ ਨੂੰ?
ਡਾਇਲਸਿਸ ਹੁੰਦੀ ਭਾਜੀ, ਅਸੀਂ ਪਹਿਲਾਂ ਕਰਵਾਈ ਅੰਮ੍ਰਿਤਸਰ, ਇੰਨੀ ਵਧੀਆ ਡਾਇਲਸਿਸ ਕਰਦੇ, ਖਾਣ ਪੀਣ ਨੂੰ ਉਹਨੂੰ ਦਿੰਦੇ। ਪਤਾ ਨਹੀਂ ਉਹਨਾਂ ਨੇ ਉਹਦੇ ਪੈਪ ਗਲਤ ਪਾਤਾ ਜਾਂ ਕੀ।
ਕਦੋਂ ਲਿਆਂਦਾ ਆਪਣਾ ਪੇਸ਼ੈਂਟ ਤੁਸੀਂ ਜੀ?
ਸ਼ਾਮੀ ਲਿਆਂਦਾ ਭਾਈ, 4-5 ਵਜੇ ਦੇ ਟਾਈਮ ਦੇ ਵਿੱਚ।
ਨਾਮ ਕੀ ਪੇਸ਼ੈਂਟ ਦਾ?
7:30 ਵਜੇ ਤੱਕ ਲਿਆਂਦਾ।
ਮੈਡਮ, ਕੀ ਨਾਮ ਸੀਗਾ ਉਸ ਪੇਸ਼ੈਂਟ ਦਾ?
ਪਤਾ ਨਹੀਂ ਭਾਈ, ਉਹਦੇ ਪੈਪ ਉਹਨੇ ਗਲਤ ਪਾ ਦਿੱਤਾ, ਕੀ ਕਰ ਦਿੱਤਾ।
ਮੈਡਮ, ਨਾਮ ਕੀ
ਅੱਗੇ ਸਾਨੂੰ ਕਹਿੰਦੇ ਆ ਡਰਾਮੇ ਕਰਦਾ ਵਾ।
ਮੈਡਮ, ਨਾਮ ਕੀ ਪੇਸ਼ੈਂਟ ਦਾ?
ਜੈਸਨ।
ਅੱਛਾ।
ਤੇ ਕਿੰਨੀ ਏਜ ਸੀਗੀ ਮੈਡਮ?
2 ਸਾਲ ਦਾ ਭਾਜੀ ਉਹਦਾ ਬੱਚਾ, ਗੁੜੀਆ ਉਹਦੀ ਕਿੱਥੇ ਲੈ ਕੇ ਮੈਂ ਸਾਰੀ ਉਮਰ ਦੋਸਤ ਕੱਢੂੰਗੀ ਉਹਨਾਂ।
ਕੰਮ ਕੀ ਕਰਦੇ ਸੀ ਭਾਜੀ?
ਰੰਗ ਦਾ ਕੰਮ ਕਰਦੇ ਸੀ ਭਾਜੀ।
ਤੇ ਕੰਡੀਸ਼ਨ ਕਿੱਦਾਂ ਦੀ ਸੀ ਜਦੋਂ ਹਸਪੀਟਲ ਲੈ ਕੇ ਆਏ ਹੋ ਤੁਸੀਂ?
ਬਿਲਕੁਲ ਸਹੀ, ਨਹਾ ਧੋ ਕੇ ਆਇਆ ਭਾਜੀ, ਰੋਟੀ ਪਾਣੀ ਖਾ ਕੇ ਆਇਆ ਵਾ।
ਬਹੁਤ ਵਾਰੀ ਨਹਾਤਾ ਉਹ।
ਆ ਤੇ ਐਮਰਜੈਂਸੀ 'ਚ ਚੰਗਾ ਭਲਾ ਬੈਠਾ ਉਹ, ਮੇਰੇ ਨਾਲ ਹੀ ਬੈਠਾ ਰਿਹਾ।
ਆਏ ਕਿੱਥੋਂ ਸੀ ਤੁਸੀਂ?
ਧੀਣਾ ਤੋਂ।
ਅਸੀਂ ਧੀਨਾ ਤੋਂ ਆਏ ਆ।
ਤੇ ਪਹਿਲਾਂ ਡਾਇਲਿਸਿਸ ਕਿੱਥੇ ਹੁੰਦੀ ਸੀ ਜੀ?
ਅੰਮ੍ਰਿਤਸਰ ਕਰਵਾਉਂਦੇ ਰਹੇ, ਉੱਥੇ ਇੰਨੀ ਵਧੀਆ ਡਾਇਲਿਸਿਸ ਕਰਦੇ ਆ ਕਿ ਅਸੀਂ ਲੈ ਕੇ ਵੀ ਵਾਪਸ ਆਈਦਾ ਵਾ।
ਅੱਜ ਇੱਥੇ ਕਿੱਦਾਂ ਆਏ?
ਮਤਲਬ ਕਿ ਸਾਨੂੰ ਇਹ ਸੀ ਵੀ ਚਲੋ ਅਸੀਂ ਵਾਪਸ ਮੁੜ ਜਾਂਗੇ।
ਪਤਾ ਸੀ, ਕਹਿੰਦੇ ਇੱਥੇ ਲਾਗੇ ਜਲਦੀ ਵਾਪਸ ਮੁੜ ਜਾਂਗੇ।
ਭਾਜੀ, ਆਪਾਂ ਨਾ ਅਸਲ ਵਿੱਚ
ਹਾਂਜੀ ਭਾਜੀ। ਭਾਜੀ, ਕੀ ਲੱਗਦੇ ਤੁਸੀਂ ਉਹਨਾਂ ਦੇ?
ਮੈਂ ਭਾਜੀ ਉਹਦਾ ਵੱਡਾ ਭਰਾ ਵਾਂ, ਮੇਰਾ ਛੋਟਾ ਭਰਾ ਸੀਗਾ ਉਹ। ਤੇ ਆਪਾਂ ਨਾ ਲੇਟ ਜ਼ਿਆਦੇ ਹੋ ਗਏ ਸੀਗੇ, ਸ਼ਾਮਾਂ ਪੈ ਗਈਆਂ ਸੀਗੀਆਂ। ਤੇ ਮੈਨੂੰ ਪਤਾ ਚੱਲਿਆ ਕਿ ਇੱਥੇ ਵੀ ਕਰ ਦਿੰਦੇ ਉਹ ਡਾਇਲਸਿਸ। ਮੈਂ ਕਿਹਾ ਚੱਲ ਲਾਗੇ ਕਰਾ ਲੈਂਦੇ ਯਾਰ, ਵੀ ਉਧਰ ਰਾਤ ਨੂੰ ਮਿਲਣਾ ਨਹੀਂ ਮੈਂ ਕੁਛ ਆਉਣ ਨੂੰ ਹਨਾ, ਆਪਾਂ ਬੱਸੇ ਹੀ ਆਣਾ ਹੈਗਾ। ਤੇ ਮੈਨੂੰ ਕੀ ਪਤਾ ਸੀ ਮੈਂ ਆਪਣਾ ਭਰਾ ਗਵਾ ਬਹਿਣਾ ਹਨਾ ਭਾਜੀ। ਇਹਦੇ ਨਾਲੋਂ ਮੈਂ ਉਹਨੂੰ ਉੱਥੇ ਲੈ ਆਉਣਾ, ਸਵੇਰੇ ਆ ਜਾਣਾ, ਘੱਟੋ ਘੱਟ ਮੇਰਾ ਭਰਾ ਮੇਰਾ ਸਹਾਰਾ ਤਾਂ ਮੇਰੇ ਨਾਲ ਹੁੰਦਾ ਹਨਾ ਭਾਜੀ। ਮੈਂ ਕਿਹਨੂੰ ਹੁਣ ਭਰਾ ਕਹੂੰਗਾ? ਮੇਰਾ ਤਾਂ ਭਰਾ ਇੱਕੋ ਹੀ ਭਰਾ ਸੀਗਾ ਮੇਰਾ। ਮੇਰਾ ਤਾਂ ਭਰਾ ਉਹ ਵੀ ਖੋਹ ਲਿਆ ਇਹਨਾਂ ਨੇ, New Ruby ਵਾਲਾ ਨੇ। ਉਲਟਾ ਭਾਜੀ ਆਪਣੀ ਨਰਸ ਦੀ ਨਹੀਂ ਗਲਤੀ ਕੱਢਣ ਦੇ। ਜਦੋਂ ਉਹਨੇ ਮੈਡਮ ਨੇ ਪੈਪ ਉਹਦੇ ਪਾਇਆ ਭਾਜੀ, ਪੈਪ ਲਾਉਂਦੇ ਮੁੰਡੇ ਨੇ ਚੀਕਾਂ ਮਾਰਤੀਆਂ। ਉਲਟਾ ਮੈਡਮ ਕਹਿੰਦੀ ਏ, ਉਹ ਕਹਿੰਦਾ ਪੈਪ ਕੱਢ ਦੋ, ਮੈਂ ਮਰ ਜਾਣਾ ਕਹਿੰਦਾ। ਉਹਨੇ ਪੈਪ ਲਾਉਂਦੇ ਹੀ ਇਹ ਗੱਲ ਕਹਿਤੀ, ਕਹਿੰਦਾ ਮੈਂ ਮਰ ਜਾਣਾ। ਮੈਡਮ ਕਹਿੰਦੀ ਹੈ, ਕਹਿੰਦੀ ਵੀ ਉਹ ਡਰਾਮੇ ਕਰਦਾ। ਇਹਨਾਂ ਦਾ ਸਟਾਫ ਸਾਰਾ ਕਹਿੰਦਾ, ਡਾਕਟਰ ਸਾਹਿਬ ਕਹਿੰਦੇ ਆ, ਕਹਿੰਦੇ ਵੀ ਉਹ ਹੁੰਦਾ ਸਿੱਕ ਸੀਗਾ। ਮੈਂ ਕਹਿੰਦਾ ਇਹਨਾਂ ਦੇ ਤੁਸੀਂ ਆਹ ਕੈਮਰੇ ਖਲਾ ਲਓ, ਇਹਨਾਂ ਦੇ ਆ ਫਰੰਟ ਡੋਰ ਤੋਂ, ਫਰੰਟ ਡੋਰ ਦੇ ਕੈਮਰੇ ਤੋਂ ਲੈ ਕੇ ਐਮਰਜੈਂਸੀ ਦੇ ਕੈਮਰੇ ਤੋਂ ਲੈ ਕੇ, ਮੈਂ ਕਹਿੰਦਾ ਡਾਇਲਸਿਸ ਯੂਨਿਟ ਤੱਕ ਦੇ ਕੈਮਰੇ ਖਲਾ ਲਓ। ਜੇ ਇਹ ਮੁੰਡਾ ਮਰਿਆ ਹੋਇਆ ਸੀਗਾ ਜਾਂ ਬਹੁਤ ਸਿੱਕ ਸੀਗਾ ਤਾਂ ਆਪਾਂ ਇਨੀ ਪਰ ਨਿਊਜ਼ ਬੰਦ ਕਰਾ ਦਿੰਨੇ ਆ, ਆਪਾਂ ਆਪਣੇ ਘਰੇ ਜਾਂਦੇ ਆ। ਮੈਂ ਮਾਫੀ ਮੰਗਾਂਗਾ ਇਹਨਾਂ ਤੋਂ, ਡਾਕਟਰ ਸਾਹਿਬ ਤੋਂ।
ਸਰ, ਜਦੋਂ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਬ੍ਰਦਰ ਜਿਹੜਾ ਤੁਰ ਕੇ ਆਇਆ ਸੀ?
ਠੀਕ ਠਾਕ ਨਹੀਂ?
ਹਾਂਜੀ, ਚੰਗਾ ਭਲਾ ਤੁਰ ਕੇ ਨਹੀਂ ਆਇਆ ਸੀਗਾ। ਉਹਨੂੰ ਮੈਂ ਐਕਟਿਵਾ ਤੇ ਲੈ ਕੇ ਆਇਆ ਸੀ, ਇੱਥੋਂ ਵੀਲ ਚੇਅਰ ਤੇ ਲੈ ਕੇ ਆਈ, ਬਟ ਉਹ ਜਿੰਦਾ ਸੀਗਾ।
ਐਕਟਿਵਾ ਤੇ ਲਿਆਂਦਾ, ਠੀਕ ਠਾਕ।
ਸਵੈਲ ਸੀਗੀ, ਉਹ ਤੋਂ ਤੁਰਿਆ ਨਹੀਂ ਜਾਂਦਾ, ਪੈਰਾਂ 'ਚ ਉਹਦੇ ਸੋਜ ਸੀਗੀ।
ਸੋਚ ਸੀ ਪੈਰਾਂ।
ਡਾਕਟਰ ਸਾਹਿਬ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਜਦੋਂ ਪੇਸ਼ੈਂਟ ਆਇਆ ਸੀ ਪਹਿਲਾਂ ਹੀ ਸਿੱਕ ਸੀਗਾ, ਇਹਨਾਂ ਨੂੰ ਦੱਸ
ਨਹੀਂ, ਕੋਈ ਨਹੀਂ, ਕੈਮਰਾ ਖੋਲ ਕੇ ਦੇਖ ਲੈ।
ਦੇਖੋ, ਸਿੱਕੀ ਪੇਸ਼ੈਂਟ ਇੱਥੇ ਹੁੰਦਾ ਨਾ, ਮਰੇ ਨੂੰ ਥੋੜੀ ਕੋਈ ਲਿਆਉਂਦਾ ਵਾ। ਸਿੱਕ ਸੀਗਾ, ਮਰਿਆ ਨਹੀਂ ਸੀਗਾ, ਜਿੰਦਾ ਸੀਗਾ ਪੇਸ਼ੈਂਟ। ਆਪਾਂ ਉਹਨੂੰ ਉੱਥੇ ਲੈ ਕੇ ਆਏ ਆ। ਅਸੀਂ ਆਸ 'ਚ ਆਏ ਸੀਗੇ ਕਿ ਉਹ ਪੇਸ਼ੈਂਟ ਇੱਥੇ ਬਚ ਜਾਏਗਾ। ਮੇਰਾ ਤਾਂ ਪਹਿਲਾਂ ਇੱਥੇ ਫਰੈਂਡ ਦਾ ਦੋਸਤ, ਮੇਰੇ ਦੋਸਤ ਦਾ ਪਾਪਾ ਇੱਥੇ ਮਰ ਗਿਆ ਸੀਗਾ। ਮੈਂ ਤਾਂ ਗਲਤੀ ਕਰ ਲਈ। ਇਹਦੇ ਨਾਲੋਂ ਮੈਂ ਕਹਿੰਦਾ New Ruby ਨਾਲੋਂ ਸਰਕਾਰੀ ਸਿਵਲ ਹਸਪੀਟਲ jalandhar ਜਾਣਾ ਚੰਗਾ ਵਧੀਆ ਵਾ। ਮੈਂ ਕਹਿੰਦਾ
ਜੇ ਤੁਸੀਂ ਅੱਜ ਕਹਿ ਰਹੇ ਹੋ, ਜੇ ਅੱਜ ਤੁਸੀਂ ਕਹਿ ਰਹੇ ਹੋ ਕਿ ਅੱਗੇ ਮੇਰਾ ਫਰੈਂਡ ਦੇ ਵੀ ਇਹੀ ਹਾਲ ਇੱਥੇ ਹੋਇਆ, ਪਰ ਦੇਖੋ, ਐਲੀਗੇਸ਼ਨ ਤੁਸੀਂ ਲਗਾ ਰਹੇ ਹੋ, ਸਾਡਾ ਚੈਨਲ ਪੁਸ਼ਟੀ ਨਹੀਂ ਕਰਦਾ, ਪਰ ਜੇ ਸਰ ਦੇ ਤੁਹਾਨੂੰ ਪਹਿਲਾਂ ਹੀ ਪਤਾ ਸੀ, ਫੇਰ ਤੁਸੀਂ ਇੱਥੇ ਕਿਉਂ ਲਿਆਏ?
ਭਾਜੀ, ਮੈਨੂੰ ਪਤਾ ਥੋੜ੍ਹਾ ਕਿ ਵੀ ਦੂਜੀ ਵਾਰ ਵੀ ਇਹੀ ਚਾਂਸ ਹੋਣਾ। ਮੇਰੇ ਫਰੈਂਡ ਦਾ ਪਾਪਾ ਇੱਥੇ ਐਕਸਪਾਇਰ ਹੋਇਆ ਸੀਗਾ, ਮੈਨੂੰ ਪਤਾ ਥੋੜੀ ਵੀ ਦੂਜਾ ਚਾਂਸ ਫੇਰ ਇੱਥੇ ਹੀ ਹੋ ਜਾਣਾ। ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹ ਪਾਪੀ ਆ ਹਸਪੀਟਲ, ਵੀ ਇਹਨਾਂ ਨੂੰ ਦਇਆ ਹੀ ਨਹੀਂ ਹੁੰਦੀ ਕਿਸੇ ਤੇ। ਉਹਦੇ ਜੇ ਪਾਈਪ ਗਲਤ ਲੱਗ ਗਈ, ਤੁਸੀਂ ਪੈਪ ਖਿੱਚ ਲਓ।
ਡਾਕਟਰ, ਪਰ ਡਾਕਟਰ ਨੂੰ
ਤੁਸੀਂ ਪੈਪ ਖਿੱਚ ਲਓ, ਉਹਦੇ ਗਲਤ ਲੱਗ ਗਈ ਆ। ਤੁਸੀਂ ਮੰਨੋ ਯਾਰ ਵੀ ਪੈਪ ਗਲਤ ਲੱਗ ਗਈ ਤੁਹਾਡੇ ਤੋਂ। ਇਹਨਾਂ ਤੋਂ ਪੈਪ ਹੀ ਨਹੀਂ ਸਹੀ ਲੱਗੀ, ਉਹਦੇ ਪੈਪ ਲਾਈ ਗਲਤ ਨਾੜ ਤੇ ਲੱਗ ਗਈ, ਉਹਦੀ ਚੀਕਾਂ ਵੱਜ ਗਈਆਂ, ਉਹਦੀ ਕੁਛ ਦੇਰ ਵੀ ਨਹੀਂ ਨਿਕਲੇ, ਕੁਛ ਸੈਕਿੰਡਾਂ 'ਚ ਉਹਦੀ ਜਾਨ ਚਲੀ ਗਈ।
ਪੈਪ ਕਿਸ ਚੀਜ਼ ਦੀ ਲਗਾਈ ਗਈ?
ਪੈਪ ਇਹਨਾਂ ਨੇ ਡਾਇਲਸਿਸ ਦੀ ਲਾਈ ਸੀਗੀ। ਅਸੀਂ ਅੰਮ੍ਰਿਤਸਰ ਤੋਂ ਭਾਜੀ ਕਰਾਨੀ, EMC hospital ਤੋਂ, ਅੰਮ੍ਰਿਤਸਰ ਤੋਂ। ਉਹ ਸਾਨੂੰ ਇੱਕ ਜਾਣੇ ਨੂੰ ਅੰਦਰ ਬਿਠਾਉਂਦੇ ਆ, ਉਹ ਕਹਿੰਦੇ ਆ ਕੇ ਅੰਦਰ ਬੈਠੋ ਪੇਸ਼ੈਂਟ ਤੋਂ। ਭਾਜੀ, ਉਹਦੇ ਡਾਇਲਸਿਸ ਹੁੰਦਾ, ਉਹਨੂੰ ਪਤਾ ਹੀ ਨਹੀਂ ਚੱਲਦਾ ਵੀ ਡਾਇਲਸਿਸ ਚੱਲਦਾ ਪਿਆ ਵਾ। ਇੰਨਾ ਮਤਲਬ ਕੂਲ ਡਾਇਲਸਿਸ ਕਰਦੇ ਹੋ। ਮੈਂ ਕਹਿੰਦਾ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਮੈਡਮ ਨੇ, ਮੈਨੂੰ ਤਾਂ ਪਤਾ ਹੀ ਨਹੀਂ ਕਿ ਉਹ ਐਕਸਪਰਟ ਸੀਗੀ ਕਿ ਉਹ ਕੰਮ ਵਾਲੀ ਸੀਗੀ ਕਿ ਉਹਦੇ ਹੱਥ ਖੋਲਣ ਨੂੰ ਉਹਨਾਂ ਨੇ ਲਾਤਾ ਵੀ ਚੱਲ ਜਾ ਹੱਥ ਖੋਲ ਲਾ, ਕੋਈ ਨਹੀਂ ਵੀ ਆ ਗਿਆ ਪੇਸ਼ੈਂਟ, ਵੀ ਹੱਥ ਖੋਲ ਲਾ ਇੱਥੇ।
ਡਾਕਟਰ ਸਾਹਿਬ ਮਿਲੇ ਤੁਹਾਨੂੰ?
ਡਾਕਟਰ ਸਾਹਿਬ ਤਾਂ ਭਾਜੀ ਆ ਹੁਣ ਕੁਛ ਸਾਨੂੰ ਆਨਸਰ ਦੇਂਦੇ ਆ ਵੀ ਤੁਹਾਡਾ ਪੇਸ਼ੈਂਟ ਸਿੱਕ ਸੀਗਾ, ਪੇਸ਼ੈਂਟ ਸਿੱਕ ਸੀਗਾ।
ਹੁਣ ਕੀ ਕਹਿ ਰਹੇ ਡਾਕਟਰ?
ਡਾਕਟਰ ਵੀ ਹੈ।
ਕੁਛ ਵੀ ਨਹੀਂ ਭਾਜੀ ਕਹਿੰਦੇ।
ਹਾਂਜੀ।
ਇਹੀ ਗੱਲ ਕਹੀ ਜਾਂਦੇ ਮੈਨੂੰ, ਈਵਨ ਇਹ ਕਹਿੰਦੇ ਜੱਫੀ ਪਾ ਕੇ ਮੈਨੂੰ ਕਹਿੰਦੇ।
ਹਾਂਜੀ।
ਡਾਕਟਰ ਜਿਹੜੀ ਡਾਕਟਰ ਕਰਦੀ ਸੀ ਨਾ।
ਵੀ ਉਹ ਪੇਸ਼ੈਂਟ ਤਾਂ ਤੁਹਾਡਾ ਮਰ ਗਿਆ, ਹੁਣ ਕੀ ਚਾਹੁੰਦੇ ਮੈਂ ਕਿਹਾ ਮੇਰਾ ਪੇਸ਼ੈਂਟ ਜਿੰਦਾ ਕਰ ਦੋ ਮੇਰਾ ਭਰਾ।
ਡਾਕਟਰ ਨੂੰ ਸੱਦ ਲਿਆ ਇਹਨਾਂ ਨੇ।
ਮੈਂ ਕਿਹਨੂੰ ਭਰਾ ਕਹੂੰਗਾ? ਆ ਭਾਜੀ ਉਹਦੀ 2.5 ਸਾਲ ਦੀ ਬੱਚੀ ਆ, ਇਹ ਕਿਹਨੂੰ ਪਿਓ ਕਹੂਗੀ? ਦੇਖਿਓ ਭਾਜੀ ਆ ਬੱਚੀ ਉਹਦੀ।
ਕਦੋਂ ਉਹਨੂੰ ਉਹ ਤਾਂ ਅੱਗੇ ਨਹੀਂ ਵਿਚਾਰੀ ਲਾਗੇ ਲੱਗਦੀ, ਉਹਨੇ ਕਹਿੰਦੇ ਨਾ ਦੇ ਲਾਗੇ ਲੱਗਾ।
ਆ ਦਿਖਾਈਓ ਭਾਜੀ ਉਹਦੀ ਬੱਚੀ।
ਭਾਜੀ, ਕਿੱਦਾਂ ਦੇਖਦੇ ਹੋ ਕਿ ਆਪਾਂ ਪ੍ਰਾਈਵੇਟ ਸਰਕਾਰੀ ਹਸਪੀਟਲ ਛੱਡ ਕੇ ਪ੍ਰਾਈਵੇਟ 'ਚ ਲੈ ਕੇ ਜਾਈਦਾ ਕਿ ਚਲੋ ਇਲਾਜ ਵਧੀਆ ਤਰੀਕੇ ਹੋਵੇ?
ਦੇਖੋ ਮੈਂ ਭਾਜੀ, ਇਹਨਾਂ ਨੇ ਡਾਇਲਸਿਸ ਦਾ ਨਾ 5000 ਰੁਪਇਆ ਕਿਹਾ ਸੀ ਹੋਣਾ।
ਪੈਸਾ ਨਹੀਂ ਸਮਝਿਆ ਸੀ। ਵਾਧੂ ਮੈਂ ਇਲਾਜ ਕਰਵਾਇਆ।
ਇਹਨਾਂ ਨੇ 5000 ਰੁਪਇਆ ਕਿਹਾ ਸੀ ਡਾਇਲਸਿਸ ਹੋਣਾ।
ਮੇਰੀ ਲਿਮਟ ਨਹੀਂ ਸੀ ਹੁੰਦੀ।
ਇੱਕ ਮਿੰਟ ਮਾਤਾ।
ਜਿੰਨਾ ਇਲਾਜ ਕਰਵਾਇਆ।
ਮੇਰੀ ਮੰਮੀ ਨਾ ਕੰਮ ਕਰਦੀ ਘਰਾਂ ਘੁਰਾਂ 'ਚ ਭਾਜੀ, ਮੈਂ ਸੱਚ ਗੱਲ ਦੱਸਾਂ, ਇੰਨੀ ਸਾਡੀ ਉਹ ਨਹੀਂ ਹੈਗੀ ਆ। ਇਹਨਾਂ ਨੂੰ ਮੈਂ ਰਿਕੁਐਸਟ ਕੀਤੀ ਵੀ ਮੈਂ ਕਿਹਾ ਵੀ ਤੁਸੀਂ ਪੈਸੇ ਥੋੜੇ ਘੱਟ ਕਰ ਲਓ। ਉਹ ਮੈਡਮ ਇੱਕ ਸੀਗੇ, ਉਹ ਕਹਿੰਦੇ ਵੀ ਨਹੀਂ ਪੂਰਾ 5000 ਹੀ ਲੱਗਣਾ। ਬਹੁਤ ਰਿਕੁਐਸਟ ਕੀਤੀ, ਈਵਨ ਨਹੀਂ ਗੱਲ ਬਣੀ। ਚਲੋ ਮੈਂ ਕਿਹਾ ਤੁਸੀਂ 5000 ਚ ਕਰ ਦਿਓ, ਕਰੋ ਤਾਂ ਸਹੀ। ਉਹਦੇ ਪਾਈਪ ਲਾਉਂਦੇ ਸਾਰੀ ਉਹਦੀਆਂ ਚੀਕਾਂ ਕਢਾਤੀਆਂ ਇਹਨਾਂ ਨੇ। ਮੈਨੂੰ ਨਹੀਂ ਪਤਾ ਗਲਤ ਲਾਈ ਕੀ ਲਾਈ, ਇਹਨਾਂ ਨੂੰ ਪਤਾ ਇਹ ਡਾਕਟਰ ਵਾ, ਇਹਨਾਂ ਨੂੰ ਪਤਾ ਹੋਣਾ। ਜੇ ਉਹਦੇ ਪਾਈਪ ਗਲਤ ਲੱਗ ਗਈ ਤੁਸੀਂ ਬੈਕ ਖਿੱਚ ਲਓ। ਉਹ ਇਹਨਾਂ ਨੇ ਬੈਕ ਨਹੀਂ ਖਿੱਚੀ, ਉਲਟਾ ਮੈਡਮ ਕਹਿੰਦੀ ਵੀ, ਕਹਿੰਦੀ ਡਰਾਮੇ ਕਰਦਾ, ਕਹਿੰਦੀ ਡਰਾਮੇ ਕਰਦਾ। ਉਹ ਕੁਝ ਮਿੰਟਾਂ 'ਚ ਮੁੰਡੇ ਦੀ ਜਾਨ ਚਲੀ ਗਈ, ਚੰਗਾ ਭਲਾ ਮੁੰਡਾ।
ਹੁਣ ਸਰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੁਛ ਵੀ ਨਹੀਂ, ਸਾਨੂੰ ਇਨਸਾਫ ਦੇਣ, ਸਾਡਾ ਮੁੰਡਾ ਜਿੰਦਾ ਕਰ ਦੇਣ, ਸਾਤੋਂ ਸੌਰੀ ਮੰਗਣ, ਸੌਰੀ ਮੰਗਣ। ਹੋਰ ਵੀ ਮੈਂ ਕਹਿੰਦਾ ਜਿਹੜੇ ਇੱਥੇ ਆਂਦੇ ਆ ਲੋਕ, ਜਿਹੜੇ ਆਪਣੇ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਲੈ ਕੇ ਆਉਂਦੇ, ਬੱਚਿਆਂ ਨੂੰ ਲਿਆਉਂਦੇ ਇੱਥੇ, ਮੈਂ ਕਹਿੰਦਾ ਨਾ ਉਹ New Ruby 'ਚ, ਸਿਵਲ 'ਚ ਲੈ ਜਾਓ ਇਹਦੇ ਨਾਲੋਂ।
ਤੁਸੀਂ ਪੁਲਿਸ ਪ੍ਰਸ਼ਾਸਨ ਹੁਣ ਕਾਲ ਕੀਤੀ?
ਮੈਂ ਕਾਲ ਕੀਤੀ ਹੈ ਭਾਜੀ, ਆਂਦੀ ਪਈ POLICE।
ਕਿੰਨਾ ਸਮੇਂ ਹੋ ਗਿਆ ਪੁਲਿਸ ਪ੍ਰਸ਼ਾਸਨ?
ਭਾਜੀ, ਮੈਂ ਅੱਧਾ ਘੰਟਾ ਕੀਤਾ, ਹਲੇ ਤਾਂ ਪੁਲਿਸ ਵੀ ਨਹੀਂ ਆਈ ਕੋਈ ਭਾਜੀ।
ਅੱਧਾ ਘੰਟਾ ਹੋ ਗਿਆ?
ਹਾਂਜੀ ਆ ਭਾਜੀ, ਮੈਂ ਦਿਖਾਣਾ ਤੁਹਾਨੂੰ।
ਭਾਈ, ਜਿਹੜੀ ਤੁਸੀਂ ਇਹ ਖਬਰ ਕਰਵਾ ਰਹੇ ਹੋ, ਆਪਣੀ ਮਰਜ਼ੀ ਨਾਲ ਕਰਵਾ ਰਹੇ ਹੋ?
ਹਾਂਜੀ ਭਾਜੀ, ਮੈਂ ਕਰਾ ਨਹੀਂ ਨਹੀਂ ਭਾਜੀ, ਕੋਈ ਦਬਾਅ ਨਹੀਂ ਭਾਜੀ, ਮੈਂ ਕਰਾ ਰਿਹਾ।
ਕੋਈ ਦਬਾਅ ਦੇ ਵਿੱਚ? ਠੀਕ ਹੈ।
ਹਾਂਜੀ ਹਾਂਜੀ, ਮੇਰਾ ਭਰਾ ਗਿਆ ਭਾਜੀ, ਮੈਂ
ਤੇ ਉਦਾਂ ਤੁਸੀਂ ਆਪਣੇ ਭਰਾ ਨੂੰ ਮਿਲਦੇ ਪਏ ਸੀ ਜਦੋਂ ਗੱਲਬਾਤ ਕਰ ਰਿਹਾ ਸੀ ਉਦੋਂ ਤੁਹਾਡੇ ਨਾਲ?
ਚੰਗਾ ਭਲਾ ਲੈ ਗਏ ਬੱਚੇ, ਚੰਗਾ ਭਲਾ ਲੈ ਕੇ ਆਏ।
ਨਹੀਂ, ਅੰਦਰ ਜਦੋਂ ਇਲਾਜ ਚੱਲ ਰਿਹਾ ਉਸ ਵੇਲੇ, ਉਸ ਵੇਲੇ ਮਿਲ ਰਹੇ ਸੀ?
ਆਹੋ, ਨਾਲ ਹੀ ਉਹਦੀਆਂ ਅੱਖਾਂ ਪੁੱਠੀਆਂ ਹੋ ਗਈਆਂ ਬੱਚੇ ਮੇਰੇ ਦੀਆਂ।
ਜਦੋਂ ਉਹਨੇ ਪੈਪ ਪਾ
ਉਹਨੇ ਪੈਪ ਪੂਪ ਪਾ, ਥੋੜੀ ਦੇਰ ਬਾਅਦ ਉਹ ਕਹਿੰਦੀ ਵੀ ਅੰਦਰ ਆਇਓ। ਕਿੰਨੇ ਚਿਰਾਂ ਬਾਅਦ ਕਿਹਾ ਵੀ ਉਹ ਚੱਲਦਾ ਸੀਗਾ, ਜਾਣੀ ਕਿ ਉਹ ਜੋ ਕਰਦੇ ਉਹ ਬਾਅਦ ਚ ਕਹਿੰਦੀ ਵੀ ਅੰਦਰ ਆਇਓ, ਤੁਹਾਨੂੰ ਬੁਲਾਉਂਦਾ ਆ ਮੁੰਡਾ ਤੁਹਾਡਾ। ਕਹਿੰਦਾ ਮੰਮੀ ਮੇਰੇ ਪੈਪ ਕਢਾ ਦੇ, ਮੇਰੀ ਜਾਨ ਚਲ ਜਾਣੀ, ਮੇਰੀ ਜਾਨ ਚਲ ਜਾਣੀ। ਖਰੇ ਗਲਤ ਪੈਪ ਪਾਤਾ।
ਤੇ ਮਾਤਾ ਜੀ, ਜਦੋਂ ਪੈਪ ਕਢਾਉਣ ਨੂੰ ਕਹਿੰਦਾ ਸੀ, ਤੁਸੀਂ ਕਿਹਾ ਸੀ ਡਾਕਟਰ ਸਾਹਿਬ ਨੂੰ ਜਾਂ?
ਮੈਂ ਕਿਹਾ ਇਹਨੂੰ ਦੇਖੋ, ਮੈਂ ਕਿਹਾ, ਉਹ ਕਹਿੰਦੀ ਡਰਾਮੇ ਕਰਦਾ।
ਕੀ ਕਹਿ ਰਹੇ ਸੀ?
ਕਹਿੰਦੇ ਡਰਾਮੇ ਕਰਦਾ ਇਹ।
ਪੇਸ਼ੈਂਟ ਨੂੰ ਦਰਦ ਹੋ ਰਹੀ ਹੈ ਇਲਾਜ ਦੌਰਾਨ।
ਇਹ ਡਰਾਮੇ ਕਰਦਾ ਪਿਆ ਵਾ।
ਉਹਨੂੰ ਤਕਲੀਫ ਹੋਣ ਡਈ ਆ ਤੇ ਉਹ ਕਹਿੰਦੀ ਡਰਾਮੇ ਕਰਦਾ। ਪਤਾ ਨਹੀਂ ਨਾ ਕੋਈ ਵਰਦੀ ਸੀ, ਨਾ ਕੋਈ ਵਾਸਤਾ ਨਹੀਂ, ਨਰਸਾਂ ਦੇ ਵਰਦੀ ਹੁੰਦੀ ਆ।
ਭਾਜੀ ਉਹਦੇ ਮੈਂ ਕਹਿੰਦਾ ਡਾਕਟਰਾਂ ਦੇ ਜਾਂ ਨਰਸਾਂ ਦੇ ਵਰਦੀ ਤਾਂ ਪਾਈ ਹੁੰਦੀ ਹੈ, ਉਹਦੇ ਵਰਦੀ ਕੋਈ ਨਹੀਂ ਪਾਈ ਸੀ।
ਅਸੀਂ ਆਮ ਹਸਪਤਾਲ 'ਚ ਦੇਖਿਆ ਵਰਦੀਆਂ ਪਾਈਆਂ, ਟੀ-ਸ਼ਰਟ ਪਜਾਮਾ ਪਾਇਆ ਘਰ ਰਾਤ ਵਾਲੇ ਕੱਪੜੇ।
ਜਿੱਦਾਂ ਤੁਹਾਡੇ ਟੀ-ਸ਼ਰਟ ਪਾਈ ਹੈ, ਪੈਂਟ ਪਾਈ ਆ, ਬਸ ਉਹਦੇ ਪੈਂਟ ਨਹੀਂ ਪਾਈ ਸੀ, ਉਹਦੇ ਪਜਾਮਾ ਪਾਇਆ ਸੀਗਾ। ਰਾਤ ਵਾਲੇ ਜਿਹੜੇ ਕੱਪੜੇ ਪਾਈਦੇ ਨਾਈਟ ਸੂਟ, ਉਹ ਪਾਇਆ ਹੋਇਆ ਸੀਗਾ। ਮੈਨੂੰ ਤਾਂ ਉਹ ਕਿਸੇ ਬੰਨੇ ਨਾ ਡਾਕਟਰ ਲੱਗਦੀ ਨਾ ਨਰਸ ਲੱਗਦੀ, ਮੈਨੂੰ ਤਾਂ ਇਦਾਂ ਲੱਗਦਾ ਕੋਈ ਕੰਮ ਵਾਲੀ ਆ, ਕੰਮ ਵਾਲੀ ਤੋਂ ਉਹਨਾਂ ਨੇ
ਜੇ ਤੇ ਕੋਈ ਗਲਤ ਪੈ
ਇਹਨਾਂ ਨੂੰ ਕਿਹਾ ਯਾਰ।
ਡਾਇਲਸਿਸ ਕਰਾਤਾ।
ਗਿਆ ਪੈਪ ਤੂੰ ਉਹਦੇ ਕੱਢ ਲਾ, ਕੱਢ ਕੇ ਦੁਬਾਰਾ ਤੂੰ ਉਹਦੇ ਦੁਬਾਰਾ ਪੈਪ ਪਾ ਦੇ, ਨਹੀਂ ਤਾਂ ਬਸ ਸਾਨੂੰ ਜਵਾਬ ਦੇ ਦੇ, ਅਸੀਂ ਅੰਮ੍ਰਿਤਸਰ ਲੈ ਜਾਂਦੇ, ਸਾਨੂੰ
ਹੂੰ ਹੂੰ ਹੂੰ
ਭਾਜੀ ਇਹਨਾਂ ਨੂੰ ਜਵਾਬ ਦੇਣਾ ਮੈਂ ਜ਼ਿਆਦਾ ਵਧੀਆ ਸਮਝਦਾ ਕਿ ਸਾਨੂੰ ਜਵਾਬ ਦੇਣ ਦੇ।
ਉੱਥੇ ਕਰਾਉਣੀ ਚਾਹੀਦੀ। ਸਾਨੂੰ ਜਵਾਬ ਦੇਂਦੇ, ਸਾਨੂੰ ਵਧੀਆ ਲੱਗਦਾ ਸੀ।
ਮੇਰਾ ਭਰਾ ਘਰੇ ਕੁਛ ਹੋ ਜਾਂਦਾ ਸਾਨੂੰ ਦਿੱਕਤ ਨਹੀਂ ਸੀ। ਇਹਨਾਂ ਨੇ ਵਿੱਚ ਪਾਈਪ ਮਾਰ ਕੇ ਪਾਈਪ, ਮੈਨੂੰ ਨਹੀਂ ਪਤਾ ਕੀ ਹੁੰਦਾ ਅੱਗੇ ਪਾਈਪ ਦੇ ਤਿੱਖਾ ਹੁੰਦਾ, ਟੀਕਾ ਲਾਤਾ, ਕੀ ਕਰਤਾ ਸਾਨੂੰ ਨਹੀਂ ਪਤਾ।
ਅਰੇ ਟੀਕਾ ਲਾਤਾ, ਪਤਾ ਨਹੀਂ ਕੀ ਕੀਤਾ, ਮੁੰਡਾ ਨਾਲ ਹੀ ਅੱਖਾਂ ਪੁੱਠੀਆਂ ਕਰ ਲਈਆਂ ਮੁੜ ਕੇ ਨਾਲ ਹੀ।
ਸਾਨੂੰ ਤਾਂ ਅੰਦਰ ਹੀ ਨਹੀਂ ਬਿਠਾਇਆ।
ਹੂੰ
ਈਐਮਸੀ ਅਸੀਂ ਵੀ ਤਾਂ ਕਰਾਉਂਦੇ ਹਾਂ ਈਐਮਸੀ ਚ, ਉਹ ਅੰਦਰ ਬਿਠਾਉਂਦੇ ਸਾਨੂੰ ਨਾਲ।
ਪਰ ਤੁਸੀਂ ਦੇਖ ਸਕਦੇ ਹੋ ਜਿਹੜਾ
ਬਿਲਕੁਲ ਦੇਖ ਸਕਦੇ ਹੋ ਪਰਿਵਾਰ ਜਿਹੜੇ ਆਰੋਪ ਲਗਾ ਰਿਹਾ ਕਿ ਡਾਕਟਰਾਂ ਵੱਲੋਂ ਜਿਹੜਾ ਇਹ ਚੀਜ਼ ਹੋਈ ਹੈ।
ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਪੱਖ ਜ਼ਰੂਰ ਦੇਣ,
ਇਧਰ ਗੱਲ ਸੁਣੀ, ਡਾਕਟਰ ਨੂੰ ਬੁਲਾਈਓ ਸਾਹਮਣੇ, ਇੱਧਰ ਬੁਲਾ ਕੇ ਲਿਆਓ।
ਆਪਣਾ ਪੱਖ ਜ਼ਰੂਰ ਦੇਣ ਕਿ ਜਿਹੜਾ ਕਾਫੀ ਐਲੀਗੇਸ਼ਨ ਲਗਾ ਰਹੇ ਨੇ, ਸਾਡੇ ਤੇ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ।
ਉਹ ਜਾ ਯਾਰ ਤੂੰ ਅੰਦਰ ਦੀਪ ਨੂੰ ਕਿਹਾ। ਤਸਵੀਰਾਂ ਦੇਖ ਸਕਦੇ ਹੋ, New Ruby ਹਸਪੀਟਲ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਇੱਕ
ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਭਾਜੀ ਉਹ ਮੈਡਮ ਨੂੰ ਤਾਂ ਉਹ ਬਾਹਰ ਲਿਆਉਣੀ ਦੇ।
ਇਹਨਾਂ ਦਾ ਜਿਹੜਾ ਬ੍ਰਦਰ ਇਲਾਜ ਲਈ ਇੱਥੇ ਆਇਆ ਸੀ ਤੇ ਦੱਸਿਆ ਜਾ ਰਿਹਾ ਕਿ ਡਾਕਟਰਾਂ ਦੀ ਲਾਪਰਵਾਹੀ ਜੋ ਐਲੀਗੇਸ਼ਨ ਜਿਹੜੇ ਲਗਾ ਰਹੇ ਆ।
ਉਹ ਮੁੜ ਕੇ ਬਾਹਰ ਤੱਕ ਨਹੀਂ ਆਈ, ਹਲੇ ਤਾਂ ਪੁੱਛਣ ਤੱਕ ਹੀ ਨਹੀਂ ਆਈ, ਦੱਸਣ ਹੀ ਨਹੀਂ ਆਈ ਵੀ ਜਾਂ ਮੈਂ ਤਾਂ ਗਲਤੀ ਹੋ ਗਈ ਜਾਂ ਮੈਂ ਤਾਂ ਕੁਛ ਹੋ ਗਿਆ।
ਭਾਜੀ ਜਿਹੜੀ ਮੈਡਮ ਨੇ ਲਾਇਆ ਨਾ ਪਾਈਪ, ਉਹ ਮੈਡਮ ਤਾਂ ਬਾਹਰ ਹੀ ਨਹੀਂ ਆਈ ਮੁੜ ਕੇ।
ਉਹ ਡਾਕਟਰ ਹੀ ਲੱਗ ਗਈ ਆ।
ਉਹ ਮੈਡਮ ਹੀ ਲੁਕਾਤੀ। ਮੈਡਮ ਆ ਕੇ ਮੰਨੇ ਇਹ ਗੱਲ ਆਪਣੀ ਕਿ ਮੇਰੇ ਤੋਂ ਗਲਤ ਹੋ ਗਿਆ। ਇਹਨਾਂ ਨੇ ਤਾਂ ਹੱਥ ਪੈਰ ਧੋਤੇ ਤਾਂ ਫੇਰ ਉਦਾਂ ਦੀਆਂ।
ਇਹ ਤੋਂ ਗਲਤ ਹੋਇਆ ਇਸ ਲਈ ਲੁੱਕ ਕੇ ਬੈਠੀ ਹੋਣੀ ਆ।
ਜਿਹਦਾ ਪੁੱਤ ਚੱਲ ਗਿਆ, ਜਿਹਦਾ ਭਰਾ ਚੱਲ ਗਿਆ, ਉਹਨੂੰ ਧੋਖਾ।
ਹੂੰ
ਵੀ ਇਹ ਤੋਂ ਗਲਤ ਹੋਇਆ ਤਾਂ ਹੀ ਲੁੱਕ ਕੇ ਬੈਠੀ ਹੋਈ ਆ।
ਹੁਣ ਉਹ ਬਾਹਰ ਹੀ ਨਹੀਂ ਆਉਂਦੀ ਭਾਜੀ ਮੈਡਮ।
ਭਾਈ ਹੋਇਆ। ਹੂੰ ਅੱਛਾ, ਹੁਣ ਗੱਲਬਾਤ ਹੀ ਨਹੀਂ ਕਰ ਰਹੇ ਤੁਹਾਡੇ ਨਾਲ ਕੋਈ?
ਕੁਛ ਨਹੀਂ ਭਾਜੀ, ਉਹ ਮੈਨੂੰ ਜੱਫੀ ਪਾ ਕੇ ਈਵਨ ਇਹ ਕਹਿੰਦਾ ਭਾਜੀ ਹੁਣ ਤੁਸੀਂ ਚਾਹੁੰਦੇ ਕਿ ਤੁਸੀਂ ਵੀ ਸਿਆਣੇ, ਹੁਣ ਉਹ ਪੂਰਾ ਹੋ ਗਿਆ, ਹੁਣ ਦੱਸੋ ਆਪਾਂ ਕੀ ਕਰੀਏ। ਹੁਣ ਮੈਨੂੰ ਨਹੀਂ ਪਤਾ ਉਹ ਕਿਸ ਹਿਸਾਬ ਨਾਲ ਕਹਿੰਦਾ ਵਾ ਵੀ ਉਹ ਪੈਸੇ ਦੇਣਾ ਚਾਹੁੰਦਾ, ਕੀ ਚਾਹੁੰਦਾ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਬੁਲਾ ਦੂਜਾ ਦੂਜਾ ਹੀ ਫੜੀ, ਦੂਜਾ ਵੀ।
ਤੁਸੀਂ ਦੇਖ ਸਕਦੇ ਹੋ ਵਿਵਾਦ ਜਿਹੜਾ
ਤੇ ਪ੍ਰਸ਼ਾਸਨ ਨੂੰ ਕਿੰਨਾ ਟਾਈਮ ਹੋ ਗਿਆ ਭਾਜੀ ਫੋਨ ਕੀਤੇ ਨੂੰ?
ਭਾਜੀ ਮੈਨੂੰ ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਉਂਦਿਆ, ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦਾ।
ਕੋਈ ਵੀ ਸਾਡੀ ਗੱਲ ਸੁਣਾਈ ਨਹੀਂ ਕਰਨ ਡਿਆ, ਕੋਈ ਸੁਣ ਨਹੀਂ ਡਿਆ ਸਾਡੀ।
ਮਾਨ ਸਾਹਿਬ ਪਤਾ ਨਹੀਂ ਕੀ।
ਕਿੰਨੇ ਵਜੇ ਦੇ ਤੁਸੀਂ ਏਦਾਂ ਖੜੇ ਹੋਏ, ਏਦਾਂ ਗੱਲਬਾਤ ਨਹੀਂ ਹੋ ਰਹੀ?
ਸਾਨੂੰ ਹੋ ਗਿਆ ਘੰਟਾ ਹੀ ਹੋ ਗਿਆ ਖਰਾਬ ਹੁੰਦਿਆਂ ਨੂੰ ਇੱਥੇ,
ਫੜੀ ਫੋਨ ਦੋਨੋਂ।
ਘੰਟਾ ਹੋ ਗਿਆ ਸਾਡੇ ਮੁੰਡੇ ਨੂੰ ਮਰੇ ਨੂੰ, ਘੰਟੇ ਤੋਂ ਉੱਪਰ ਹੀ ਹੋ ਗਿਆ ਭਾਜੀ।
ਸਾਨੂੰ ਘੰਟਾ ਹੋ ਗਿਆ ਸਾਡੀ ਕੋਈ ਸੁਣਾਈ ਨਹੀਂ ਕਰਨ ਡਿਆ ਕੋਈ ਵੀ।
ਹੂੰ
ਤੁਸੀਂ ਦੇਖ ਸਕਦੇ ਹੋ ਵਿਵਾਦ ਇੱਕ ਹੋ ਰਿਹਾ, ਪਰ ਇੱਕ
ਬਿਲਕੁਲ ਦੇਖ ਸਕਦੇ ਹੋ ਜਿਹੜੇ ਆਰੋਪ ਜਿਹੜੇ ਲਗਾ ਰਹੇ, ਜਿਹੜੇ ਡਾਕਟਰਾਂ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਕੀ ਸੀ ਪੂਰਾ ਮਾਮਲਾ, ਜਿਹੜੇ ਆਰੋਪ ਜਿਹੜੇ ਡਾਕਟਰਾਂ ਦੇ ਉੱਪਰ ਵੀ ਲੱਗ ਰਹੇ ਆ।
ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਐਲੀਗੇਸ਼ਨ ਕਾਫੀ ਗੰਭੀਰ ਜਿਹੜੇ ਲੱਗੇ ਨੇ। ਡਾਕਟਰ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਪੱਖ ਜ਼ਰੂਰ ਦੇਣ,
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਆਰੋਪ ਜਿਹੜੇ ਡਾਕਟਰਾਂ ਦੇ ਉੱਤੇ ਲਗਾ ਰਹੇ ਆ ਕਿ ਜਿਹੜਾ ਉਹਨਾਂ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਚੀਜ਼ ਹੋਈ ਹੈ, ਪਰ ਚੈਨਲ ਇਹ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ। ਡਾਕਟਰਾਂ ਦਾ ਵੀ ਪੱਖ ਜਿਹੜਾ ਲਵਾਂਗੇ
ਪਰ ਜਿਹੜੀ ਉਹ ਗੱਲਬਾਤ ਕਰ ਰਹੇ ਨੇ।
ਕਿ ਡਾਕਟਰ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਸਾਡੇ ਨਾਲ। ਭੇਜ ਜਾਂ 2 ਮਿੰਟ ਇੱਥੇ ਭੇਜ, ਇੱਥੇ ਭੇਜ 2 ਮਿੰਟ।
ਪਰ ਕਾਫੀ ਸੀਰੀਅਸ ਐਲੀਗੇਸ਼ਨ ਲੱਗੇ ਨੇ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਕੁਝ ਸਮੇਂ ਪਹਿਲਾਂ ਜਦੋਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਿਕ ਪੇਸ਼ੈਂਟ ਸੀਗਾ ਜਦੋਂ ਇੱਥੇ ਲਿਆਂਦਾ ਗਿਆ, ਪਰ ਪਰਿਵਾਰਕ ਸਦੱਸਿਆ ਦਾ ਇਹ ਕਹਿਣਾ ਸੀ ਕਿ ਡਾਇਲਿਸਿਸ ਲਈ ਲਿਆਂਦਾ ਗਿਆ।
ਦੀਪੂ, ਉਹ ਭੇਜ ਦੇ ਉਹਨਾਂ ਨੂੰ।
ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਉਹ ਜਾ, ਤੈਨੂੰ ਗੱਲ ਨਹੀਂ ਕਰਨੀ ਆਉਂਦੀ, ਉਹ ਭੇਜ ਉਹਨਾਂ ਨੂੰ। ਡਾਕਟਰਾਂ ਨਾਲ ਵੀ ਆਪਣੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਿਸੇ ਪੂਰਾ ਮਾਮਲਾ, ਜਿਹੜੇ ਇਹਨਾਂ ਦੇ ਉੱਤੇ ਆਰੋਪ ਲੱਗ ਰਹੇ ਆ। ਤੂੰ ਫੜ ਫੋਨ ਯਾਰ, ਕੀ ਕਹਿੰਦਾ?
ਉਹ ਨਹੀਂ ਕਹਿੰਦੇ ਵੀ 2 ਮਿੰਟ ਉਹੀ ਗੱਲ।
ਫੜ ਤੂੰ, ਮੈਂ ਗੱਲ ਕਰਾਂ।
ਉਹੀ ਗੱਲ ਕਹਿ ਗਏ 2 ਮਿੰਟ।
ਉਹ ਯਾਰ ਮੈਂ ਇੰਨਾ ਲੰਬਾ ਨਹੀਂ ਚੱਲ ਸਕਦਾ, ਫੜ ਯਾਰ। ਗੱਲ ਕਰਨੀ ਤੁਹਾਨੂੰ ਆਉਂਦੀ ਨਹੀਂ ਆ।
ਚੱਲ ਜਾ।
ਉਧਰ ਘੁਮਾਈ ਤੁਹਾਡੇ ਫੋਨ।
ਜਾ ਜਲਦੀ ਜਾ। ਉਹਨੇ ਉਹ ਯਾਰ ਉਹ ਆਇਆ ਬਾਹਰ, ਮੈਂ ਵੀ ਲਾਈਵ ਫੜ ਯਾਰ, ਹੋ ਗਿਆ ਨਾ ਆਈਏ।
ਕਰੀਏ ਤਾਂ ਕੀ ਕਾਰਵਾਈ ਕੀ ਹੋਈ ਤੇ
ਫੜ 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 ਫੜ, ਦੋਨੋਂ ਦੋਨੋਂ ਫੜ, ਜਲਦੀ ਫੜ।
ਬਿਲਕੁਲ ਦੇਖ ਸਕਦੇ ਹੋ, ਮੌਕੇ ਤੇ ਡਾਕਟਰ ਸਾਹਿਬ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਆਰੋਪ ਲਗਾ ਰਿਹਾ ਪਰਿਵਾਰ।
ਕੀ ਨਾਮ ਕੀ ਤੁਹਾਡਾ ਡਾਕਟਰ ਸਾਹਿਬ?
ਇੱਕ ਮਿੰਟ।
ਕੀ ਨਾਂ ਕੀ ਸਰ?
ਟ੍ਰੀਟਮੈਂਟ ਤੁਸੀਂ ਕਰ ਰਹੇ ਸੀ ਸਰ?
ਹਾਂਜੀ, ਇਹਨਾਂ ਦਾ ਐਕਚੁਅਲੀ ਇਹ ਪੇਸ਼ੈਂਟ ਦੇਖੋ ਐਮਰਜੈਂਸੀ ਚ ਆਇਆ ਸੀ ਤਕਰੀਬਨ 7:30।
ਕੀ ਪ੍ਰੋਬਲਮ ਕੀ ਸੀ ਪੇਸ਼ੈਂਟ?
ਇਹ ਬ੍ਰੈਥਿੰਗ ਡਿਫਿਕਲਟੀ ਔਰ ਕਾਫੀ ਰੈਸਟਲੈਸ ਨਾਲ ਆਇਆ ਸੀ।
ਅੱਛਾ।
ਇਹ ਪਹਿਲੇ ਤੋਂ ਸੀਕੇਡੀ ਨਾਲ ਪੀੜਤ ਸੀ, ਇਹਦੀ ਡਾਇਲਿਸਿਸ ਚੱਲਦੀ, ਲੇਕਿਨ ਪੁਰਾਣਾ ਕੋਈ ਰਿਕਾਰਡ ਨਹੀਂ ਸੀ, ਲਾਸਟ ਕਬ ਹੋਈ ਹੈ। ਉਸ ਤੋਂ ਬਾਅਦ ਆਪਾਂ ਨੂੰ ਐਡਮਿਸ਼ਨ ਔਰ ਟੈਸਟਾਂ ਬਾਰੇ ਬਤਾਇਆ ਕਿ ਜ਼ਰੂਰੀ ਹੈ ਔਰ ਐਡਮਿਸ਼ਨ ਜ਼ਰੂਰੀ ਹੈ। ਉਸ ਤੋਂ ਬਾਅਦ ਲੇਕਿਨ ਇਹਨਾਂ ਨੇ ਮਨਾ ਕਰਤਾ ਕਿ ਆਪਾਂ ਕੋਈ ਵੀ ਐਡਮਿਸ਼ਨ ਜਾਂ ਕੁਝ ਵੀ ਇਨਵੈਸਟੀਗੇਸ਼ਨ ਨਹੀਂ ਕਰਵਾਣੀ, ਫਿਰ ਡਾਇਲਿਸਿਸ ਕਰ ਦਿਓ।
ਅੱਛਾ ਜੀ।
ਆਪਾਂ ਦਾ ਕੰਸੈਂਟ ਵਾਲਾ ਸਾਈਨ ਲਏ ਹੋਇਆ, ਪੂਰਾ ਕਾਰਡਿਕ ਅਰੈਸਟ ਦਾ ਖਤਰਾ ਦੱਸਿਆ ਹੋਇਆ ਜੀ। ਡਿਊਰਿੰਗ ਡਾਇਲਿਸਿਸ ਇਹਨਾਂ ਨੂੰ ਕਾਰਡਿਕ ਅਰੈਸਟ ਹੋਈ।
ਅੱਛਾ।
ਤੁਹਾਡੇ ਸਟਾਫ ਵੱਲੋਂ ਕਿਸੇ ਵੱਲੋਂ ਧਮਕਾਇਆ ਵੀ ਗਿਆ ਕਿ ਮੁੜ ਕੇ?
ਨਹੀਂ, ਐਸਾ ਕੁਝ ਨਹੀਂ। ਨਹੀਂ, ਐਸਾ ਕੁਝ।
ਫਿਰ ਉਸ ਤੋਂ ਬਾਅਦ ਗੱਲਬਾਤ ਹੋ ਗਈ, ਫਿਰ ਤੁਸੀਂ ਸਾਰੇ ਆਏ, ਫਿਰ ਕਹਿੰਦੇ
ਮੈਡਮ, ਇੱਕ ਮਿੰਟ।
ਮੈਡਮ ਜੀ, ਇੱਕ ਮਿੰਟ।
ਮੈਡਮ, ਇੱਕ ਮਿੰਟ, ਗੱਲ ਕਰਨ ਤੋਂ ਸਾਨੂੰ ਪਹਿਲੇ। ਸਰ, ਉਹਨਾਂ ਦਾ ਕਹਿਣਾ ਕਿ ਜੋ ਇਲਾਜ ਕਰ ਰਹੇ ਸੀ ਉਹ ਡਾਕਟਰ ਨਹੀਂ ਸੀ ਕੋਈ, ਪਤਾ ਨਹੀਂ ਨਰਸ ਸੀ, ਪਤਾ ਨਹੀਂ ਕੌਣ ਹੈ, ਕਿ ਉਹਨਾਂ ਦੇ ਪਾਈਪ ਜਦੋਂ ਪਾਈ ਉਹਨਾਂ ਨੂੰ, ਉਸ ਤੋਂ ਬਾਅਦ ਜਿਹੜੀ
ਕਹਿਣਾ ਹੈ ਕਿ ਉਹਨਾਂ ਦੇ ਨਰਸ ਵੱਲੋਂ ਕਿਸੇ ਟ੍ਰੀਟਮੈਂਟ ਕੀਤਾ ਗਿਆ।
ਨਹੀਂ, ਦੇਖੋ ਸਰ, ਸੀਕੇਡੀ ਕੇਸ।
ਨਹੀਂ, ਕਿਹੜੇ ਡਾਕਟਰ? ਤੁਸੀਂ ਆਪ ਕਰ ਰਹੇ ਸੀ ਟ੍ਰੀਟਮੈਂਟ?
ਝੂਠ ਬੋਲਦੇ ਭਾਜੀ, ਬਿਲਕੁਲ ਝੂਠ ਆ ਭਾਜੀ।
ਤੁਸੀਂ ਆਪ ਕਰ ਰਹੇ ਸੀ ਟ੍ਰੀਟਮੈਂਟ?
ਇੱਕ ਮਿੰਟ ਗੱਲ
ਡਾਇਲਿਸਿਸ ਸਟਾਫ ਸੀ ਉਹ, ਠੀਕ ਹੈ, ਉਹ ਤਾਂ ਡਾਇਲਿਸਿਸ ਸਟਾਫ ਹੀ ਕਰੂਗਾ।
ਕੀ ਨਾਮ ਸੀ ਉਹਨਾਂ ਦਾ?
ਸਾਨੂੰ ਤੇ ਗੱਲ ਕੀ ਕਰਨੀ।
ਨਾਮ ਬਾਅਦ ਬਤਾ ਦੇਂਗੇ, ਲੇਕਿਨ ਡਾਇਲਿਸਿਸ ਸਟਾਫ ਹੀ ਕਰੂਗਾ। ਡਿਊਰਿੰਗ ਜਦੋਂ ਆਇਆ ਸੀ, ਰੈਸਟਲੈਸ ਪੇਸ਼ੈਂਟ ਪਹਿਲੇ ਹੀ ਸਿਕ ਸੀ, ਇਹਨਾਂ ਨੂੰ ਆਪਾਂ ਪੂਰਾ ਐਡਮਿਸ਼ਨ ਦਾ ਔਰ
ਮੈਡਮ, ਇੱਕ ਮਿੰਟ, ਬਾਅਦ ਚ ਤੁਸੀਂ ਕਰ ਲਓ ਆਪਣੀ ਗੱਲ।
ਪਰ ਇਹਨਾਂ ਨੇ ਸਾਫ਼ ਮਨਾ ਕਰਤਾ ਕਿ ਆਪਾਂ ਕੋਈ ਐਡਮਿਸ਼ਨ, ਕੋਈ ਕੁਝ ਨਹੀਂ ਕਰਵਾਉਣਾ ਏਦਾਂ, ਡਾਇਲਿਸਿਸ ਕਰ ਦਿਓ ਸਾਡੀ।
ਸਰ, ਉਹ ਕਹਿ ਰਹੇ ਸੀ ਕਿ ਜਦ ਪਾਈਪ ਪਾਈ ਗਈ ਉਦੋਂ ਉਹਨਾਂ ਨੂੰ ਚੀਕਾਂ ਮਾਰੀ ਗਈ।
ਚੀਕਾਂ ਬਹੁਤ ਮਾਰੀਆਂ।
ਸਾਨੂੰ
ਤੁਸੀਂ ਕਰ ਲਓ ਫਿਰ ਮੈਡਮ।
ਸਰ, ਉਹ ਸਾਰੀ ਗੱਲ ਹੋ ਗਈ, ਮੁੜ ਕੇ ਤੁਸੀਂ ਆਏ, ਕਹਿੰਦੇ ਤੁਹਾਡੇ ਵੱਲੋਂ ਅੰਦਰ ਬੁਲਾ ਕੇ, ਸਰ, ਤੁਹਾਡੇ ਵੱਲੋਂ ਕਿਹਾ ਕਿ ਅੰਦਰ ਬੁਲਾ ਕੇ ਧਮਕਾਇਆ ਕਿ ਤੁਸੀਂ ਕਹਿੰਦੇ ਪਹਿਲੇ ਹੀ ਪੇਸ਼ੈਂਟ ਡੈੱਡ ਲੈ ਕੇ ਆਏ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡਾ ਨਹੀਂ, ਤੁਸੀਂ ਅੰਦਰ ਬੁਲਾ ਕੇ ਕਹਿੰਦੇ ਸਾਨੂੰ
ਜੋ ਆਰੋਪ ਲਗਾ ਰਿਹਾ ਪਰਿਵਾਰ।
ਤੇ ਉਸ ਨੂੰ ਲੈ ਕੇ
24/7 ਸੇ ਕੈਮਰਾ ਸਰਵੇਲੈਂਸ ਹੈਗੇ ਆ, ਐਸਾ ਕੁਝ ਨਹੀਂ ਕਿਹਾ ਗਿਆ, ਸਾਰੇ ਇੱਕ ਆਡੀਓ ਕੈਮਰਾ ਹੈਗੇ ਆ, ਐਸਾ ਕੁਝ ਨਹੀਂ ਕਿਹਾ।
ਉਹ ਤਾਂ ਕਹਿੰਦੇ ਸਰ ਕੈਮਰਾ ਕਢਵਾਉਣ ਵਾਸਤੇ ਕਹਿੰਦੇ ਰਿਕਾਰਡਿੰਗ ਕਢਾ ਲੈਣ।
ਕਢਵਾ ਦਵਾਂਗੇ, ਜੇ ਨੀਡ ਪਈ ਅਸੀਂ ਦੇ ਦਵਾਂਗੇ, ਠੀਕ ਹੈ ਜੀ?
ਠੀਕ ਹੈ ਜੀ।
ਤੇ ਸੈਕੰਡ ਗੱਲ ਰਹੀ ਹੈ, ਪੇਸ਼ੈਂਟ ਜੋ ਆਇਆ ਸੀ, ਇੱਕ ਡਾਕਟਰ ਤੋਂ ਬੈਟਰ ਤਾਂ ਨਹੀਂ ਕੋਈ ਕੰਡੀਸ਼ਨ ਜਾਣ ਸਕਦਾ ਹੈ। ਇਹਨਾਂ ਨੂੰ ਐਡਮਿਸ਼ਨ ਐਡਵਾਈਸ ਕੀਤੀ ਹੋਗੀ ਤਾਂ ਕੋਈ ਕਾਰਨ ਰਿਹਾ ਹੋਊਗਾ, ਠੀਕ ਹੈ ਨਹੀਂ, ਮੈਂ ਦੇਖਿਆ, ਮੈਂ ਪਰ ਸਾਰਾ ਰਿਕਾਰਡ ਦੇਖਿਆ।
ਤੁਸੀਂ ਪ੍ਰੈਜ਼ੈਂਟ ਸੀਗੇ ਉਦੋਂ? ਤੁਸੀਂ ਦੇਖਿਆ ਸੀ ਤੁਸੀਂ?
ਸਾਰਾ ਰਿਕਾਰਡ।
ਅੱਛਾ, ਤੁਸੀਂ ਡਾਕਟਰ ਹੋ ਸਰ?
ਮੈਂ ਡਾਕਟਰ ਹਾਂ, ਮੈਂ ਡੇ ਡਿਊਟੀ ਡਾਕਟਰ ਹਾਂ ਤੇ ਇਸ ਟਾਈਮ ਨਾ ਡਾਕਟਰ ਨਾਲ ਕੋ ਅਵੇਲੇਬਲ ਸੀਗੇ। ਤੇ ਦੇਖੋ, ਜੋ ਕੰਮ ਹੁੰਦਾ ਹੈ, ਡਾਕਟਰ ਦਾ ਕੰਮ ਹੁੰਦਾ ਹੈ ਟ੍ਰੀਟਮੈਂਟ ਐਡਵਾਈਸ ਕਰਨਾ ਤੇ ਪੇਸ਼ੈਂਟ ਦੇਖਣਾ। ਬਾਕੀ ਜਿਹੜਾ ਕੰਮ ਹੁੰਦਾ ਉਹ ਹਰ ਸਟਾਫ ਦਾ ਹੁੰਦਾ, ਹਰ ਡਿਫਰੈਂਟ ਡਿਫਰੈਂਟ ਯੂਨਿਟ ਦਾ ਸਟਾਫ ਹੁੰਦਾ, ਉਹਨੇ ਕੰਮ ਕਰਨਾ ਹੁੰਦਾ, ਠੀਕ ਹੈ ਜੀ। ਡਾਇਲਸਿਸ ਦਾ ਸਟਾਫ ਦਾ ਕੰਮ ਸੀਗਾ, ਉਹ ਟ੍ਰੇਨ ਸਟਾਫ ਹੈਗਾ।
ਕਿੰਨੇ ਕੁ ਵਜੇ ਪੇਸ਼ੈਂਟ ਆਇਆ ਸੀ ਤੁਹਾਡੇ ਕੋਲ?
ਪੇਸ਼ੈਂਟ ਅਰਾਊਂਡ 7, 7:30 ਵਜੇ ਆਇਆ ਸੀ।
ਅੱਛਾ ਜੀ।
ਠੀਕ ਹੈ ਜੀ। ਤੇ ਸਾਰਾ ਐਡਵਾਈਸ ਕੀਤਾ ਸੀਗਾ ਪ੍ਰੋਪਰ। ਦੇਖੋ, ਜਦ ਤੱਕ ਕੋਈ ਡਾਇਗਨੋਜ਼ ਨਹੀਂ ਹੁੰਦਾ, ਕੋਈ ਕੰਡੀਸ਼ਨ ਨਹੀਂ ਪਤਾ ਨਹੀਂ, ਕੋਈ ਰਿਪੋਰਟਸ ਨਹੀਂ, ਕੋਈ ਰਿਕਾਰਡ ਨਹੀਂ ਹੈਗਾ, ਤਾਂ ਸਾਡਾ ਫਰਜ਼ ਬਣਦਾ ਵੀ ਉਹਨੂੰ ਪਹਿਲਾਂ ਆਪਾਂ ਜਾਂਚੀਏ ਤੇ ਉਹ ਕਰੀਏ। ਸਾਰਾ ਐਡਵਾਈਸ ਕੀਤਾ ਸੀ, ਬਟ ਇਹਨਾਂ ਨੇ ਰਿਫਿਊਜ਼ ਕੀਤਾ। They want only dialysis, ਠੀਕ ਹੈ। ਇਹਨਾਂ ਨੇ ਕਿਹਾ ਸਾਨੂੰ ਹੋਰ ਕੁਝ ਨਹੀਂ, ਅਸੀਂ ਸਿਰਫ ਡਾਇਲਸਿਸ ਕਰਵਾਉਣੀ ਹੈ।
ਇਸ time sir patient ਦੀ ਕੰਡੀਸ਼ਨ ਕੀ ਹੈ ਸਰ?
ਇਹਨਾਂ ਨੂੰ ਪਤਾ ਵੀ ਕੰਡੀਸ਼ਨ ਖਰਾਬ ਸੀਗੀ, ਪੇਸ਼ੈਂਟ ਡਿਊਰਿੰਗ ਡਾਇਲਸਿਸ ਅਰੈਸਟ ਹੋ ਗਿਆ, ਉਹ ਸਾਰਾ ਕੁਝ ਦੱਸਿਆ ਹੋਇਆ ਸੀਗਾ, ਕੰਸੈਂਟ ਲਿਖਿਆ ਹੋਇਆ।
ਸਰ, ਹੁਣ ਦੀ ਪ੍ਰੈਜ਼ੈਂਟ ਕੀ ਕੰਡੀਸ਼ਨ ਹੈ?
ਪੇਸ਼ੈਂਟ ਅਰੈਸਟ ਹੋ ਗਿਆ ਡਿਊਰਿੰਗ ਡਾਇਲਸਿਸ, ਠੀਕ ਹੈ ਜੀ। ਉਹ ਸਾਰਾ ਪ੍ਰੋਸੀਜਰ ਕੰਸੈਂਟ 'ਚ ਮੈਂਸ਼ਨ ਹੁੰਦਾ ਹੈ ਕਿ ਕੀ ਕੀ ਖਤਰੇ ਹੋ ਸਕਦੇ, ਕੀ ਕੀ ਨੁਕਸਾਨ ਹੋ ਸਕਦਾ ਡਾਇਲਸਿਸ ਦੇ ਕਾਰਜ ਦੇ ਦੌਰਾਨ, ਕੀ ਕੀ ਜੋ ਜ਼ਿੰਮੇਵਾਰੀ, ਜਿਹੜਾ ਖਤਰਾ ਹੋਣਾ, ਉਹ ਕੀ ਕੀ ਆ ਸਕਦਾ।
ਉਹ ਪਰਿਵਾਰ ਨੂੰ ਪਹਿਲਾਂ ਦੱਸ
ਪਰਿਵਾਰ ਦਾ ਬਕਾਇਦਾ ਇਹਨਾਂ ਦੇ ਸਾਈਨ ਹੈਗੇ। ਨੋ ਨੋ।
ਬਿਲਕੁਲ, ਦੇਖ ਸਕਦੇ ਹੋ ਕਿ ਉਹਨਾਂ ਦਾ ਸਰ, ਉਹ ਕਹਿ ਰਹੇ ਕਿ ਸਾਈਨ ਹੈ ਜੀ, ਉਹ ਦੇਖੋ। ਨਹੀਂ, ਸਾਈਨ ਕੀਤੇ ਗਏ ਤੁਹਾਡੇ ਵੱਲੋਂ? ਉਹ ਕਹਿ ਰਹੇ ਉਹਨਾਂ ਕੋਲ।
ਖਤਮ ਹੋ ਗਿਆ, ਉਹ ਕਰਾ ਲੈ, ਸਾਨੂੰ ਪਤਾ ਨਹੀਂ ਲੱਗਾ।
ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ।
ਜਦੋਂ ਮੁੱਕ ਗਿਆ ਮੈਂ ਸਾਈਨ ਕਰਵਾ ਲਿਆ।
ਜ਼ਰੂਰਤ ਪੈਣ ਤੇ ਅਸੀਂ ਉਹ ਵੀ ਅਵੇਲੇਬਲ ਕਰਵਾ ਸਕਦੇ।
ਠੀਕ ਹੈ ਸਰ, thank you sir.
ਸੋ ਦੇਖੋ ਜੀ ਜਿਹੜਾ
ਬਿਲਕੁਲ ਦੇਖ ਸਕਦੇ ਹੋ, ਡਾਕਟਰਾਂ ਦਾ ਵੀ ਪੱਖ ਰੱਖਿਆ ਤੇ ਡਾਕਟਰਾਂ ਦਾ ਕਹਿਣਾ ਕਿ ਆਪਾਂ ਉਹਨਾਂ ਨੂੰ ਪਹਿਲੇ ਹੀ ਦੱਸਿਆ ਸੀ, ਉਹਨਾਂ ਦੀ ਇਹ ਜਿਹੜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ ਪਹਿਲੇ ਜਿਹੜੀ ਦੱਸੀ ਹੋਈ ਸੀ ਕਿ ਇਦਾਂ ਕੰਡੀਸ਼ਨ ਹੈ।
ਤੁਸੀਂ ਸਿਵਲ ਸਰਜਨ ਨੂੰ ਕੰਪਲੇਂਟ ਕੀਤੀ ਹੈ, ਪੁਲਿਸ ਨੂੰ ਕੀਤੀ ਤੁਸੀਂ?
ਇਹ ਪੁਲਿਸ ਨੂੰ ਕੀਤੀ ਹੈ ਭਾਜੀ।
ਪੁਲਿਸ ਨੂੰ ਕੀਤੀ, ਪੁਲਿਸ ਵਾਲੇ ਕੋਈ
ਹਲੇ ਤੱਕ ਕੋਈ ਪੁਲਿਸ ਨਹੀਂ ਆਈ, ਕੋਈ ਕੁਛ ਨਹੀਂ ਆਇਆ ਭਾਜੀ ਹਲੇ ਤੱਕ।
ਕਿੰਨਾ ਟਾਈਮ ਹੋ ਗਿਆ ਭਾਜੀ?
ਭਾਜੀ, ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਪੁਲਿਸ ਨਹੀਂ ਆਈ।
ਪਹਿਲਾਂ ਪੈਪ ਕੱਢੀ ਡਾਕਟਰ ਨੇ ਖੁਦ, ਕੋਈ ਡਾਕਟਰ ਨੇ ਖੁਦ ਹੀ ਡਾਇਲਸਿਸ ਕਰਨ ਲੱਗੀ, ਨਾ ਸਾਨੂੰ ਅੰਦਰ
ਉਦੋਂ ਹੀ ਉਹਨੇ ਚੀਕਾਂ ਮਾਰਨਾ ਸ਼ੁਰੂ ਕਰ ਦਿੱਤਾ।
ਡਾਕਟਰ ਹੁਣ ਝੂਠ ਬੋਲਦੇ ਪਏ ਆ।
ਭਾਜੀ, ਇਹ ਨਾ ਮੇਰੀ ਗੱਲ ਸੁਣੋ।
ਬੋਲਦੇ ਆ।
ਇੱਕ ਮਿੰਟ ਭਾਜੀ।
ਆਜੋ, ਬਾਹਰ ਆਜੋ ਭਾਜੀ, ਬਾਹਰ ਆਜੋ।
ਇਹਨਾਂ ਤੋਂ ਕੋਈ ਡਾਕਟਰ ਵੀ ਹੈ ਨਹੀਂ, ਜੋ ਮਰਜ਼ੀ।
ਲੋ ਜੀ, ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ New Ruby ਹਸਪੀਟਲ ਦੇ ਵਿੱਚ ਜਿਹੜਾ ਵਿਵਾਦ ਹੋ ਰਿਹਾ ਕਿ ਜਿਹੜਾ ਇੱਕ ਵਿਅਕਤੀ ਦੀ ਜਿਹੜੀ ਡੈਥ ਹੋ ਜਾਂਦੀ ਹੈ ਤੇ
ਤੀਜਾ ਡਾਇਲਸਿਸ ਸੀਗਾ ਕਿ ਚੌਥਾ, ਠੀਕ ਆ। ਸਾਡੇ ਤੋਂ ਸਾਰੇ ਰਿਕਾਰਡ ਹੈਗੇ ਆ। EMC hospital ਅਸੀਂ ਅੰਮ੍ਰਿਤਸਰ ਤੋਂ ਕਰਾਉਂਦੇ ਆ, ਬਹੁਤ ਵਧੀਆ ਹਸਪੀਟਲ ਆ। ਅੰਦਰ ਬਿਠਾ ਕੇ ਪੇਸ਼ੈਂਟ ਦੇ ਨਾਲ ਇੱਕ ਬੰਦਾ ਬਹਿ ਸਕਦਾ ਅਟੈਂਡੈਂਟ ਉੱਤੇ, ਅਸੀਂ ਨਾਲ ਬਿਠਾ ਕੇ ਉਹਦੇ ਕਰਾਉਂਦੇ ਨੇ ਡਾਇਲਸਿਸ। ਕੁਛ ਵੀ ਨਹੀਂ ਉਹਨੂੰ ਦਿੱਕਤ ਆਉਂਦੀ ਆ, ਉਹਨੂੰ ਪਤਾ ਹੀ ਨਹੀਂ ਚੱਲਦਾ ਕਦੋਂ ਡਾਇਲਸਿਸ ਖਤਮ ਹੋ ਗਿਆ ਤੇ ਕਦੋਂ ਚੱਲਿਆ ਵਾ। ਇੱਥੇ ਇਹਨਾਂ ਨੇ ਪੈਪ ਲਾਉਂਦੇ ਨੇ, ਉਹਨੇ ਚੀਕਾਂ ਮਾਰਤੀਆਂ। ਜਿਹੜੇ ਆ ਡਾਕਟਰ ਸਾਹਿਬ ਬਿਆਨ ਦੇ ਕੇ ਗਏ ਆ, ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਲੱਗਦਾ ਘਰੇ ਸੁੱਤੇ ਹੋਣੇ ਆ।
ਸਰ, ਉਹਨਾਂ ਦਾ ਕਹਿਣਾ ਕਿ ਆਪਾਂ ਸਾਰਾ ਕੁਝ ਮੈਂਸ਼ਨ ਕੀਤਾ ਸੀ ਇਹਨਾਂ ਨੂੰ ਸਾਰਾ।
ਇਹ ਮੁੱਕੇ।